ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰ, ਜਿੰਨੇ ਵੀ ਚੈਨਲ YouTube ਵਾਲੇ ਫਾਰਮਰ ਦੇਖ ਰਹੇ ਆ, ਤੁਹਾਡਾ ਸਵਾਗਤ ਕਰਦੇ ਆ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਉੱਪਰ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਆ। ਕਣਕ ਤੁਸੀਂ ਦੇਖ ਸਕਦੇ ਹੋ ਪੱਕ ਕੇ ਤਿਆਰ ਖੜੀ ਹੈ ਤੇ ਕਣਕ ਦੇ ਨਾਲ ਹੀ ਇਹ ਟੌਪਿਕ ਹੈ। ਤੁਸੀਂ ਵੀ ਦੇਖ ਰਹੇ ਹੋ ਕਿ ਥੰਬਨੇਲ 'ਚ ਤੁਸੀਂ ਪੜ੍ਹਿਆ ਹੈ ਕਿ ਕਣਕ ਦੇ ਵਿੱਚ 1.25 ਲੱਖ ਰੁਪਏ ਤੁਸੀਂ ਕਿਵੇਂ ਬਚਾ ਸਕਦੇ ਹੋ। ਮਤਲਬ 1.25 ਲੱਖ ਦਾ ਬੋਨਸ ਦੀ ਗੱਲ ਕਰ ਰਹੇ ਹਾਂ, ਕੋਈ ਸਰਕਾਰੀ ਬੋਨਸ ਨਹੀਂ ਹੈ ਵੀ ਜਿਹੜਾ ਤੁਹਾਨੂੰ ਸਰਕਾਰ ਵੱਲੋਂ ਮਿਲੇਗਾ। ਜੋ ਸਰਕਾਰ ਵੱਲੋਂ ਬੋਨਸ ਮਿਲਣਾ ਮਿਲਣਾ ਉਹ ਤਾਂ ਅਲੱਗ ਗੱਲ ਹੈ। ਇਹ ਇੱਕ ਆਪਾਂ ਕਹਿ ਦਈਏ ਵਪਾਰੀ ਮਾਈਂਡਡ ਦੀ ਗੱਲ ਹੈ ਜਾਂ ਫਿਰ ਕਹਿ ਲਈਏ ਇੱਕ ਵਾਰ ਬਿਜ਼ਨਸ ਮਾਈਂਡ ਵਾਲੀ ਗੱਲ ਹੈ। ਜਿਹੜੇ ਕਿਸਾਨ ਨੇ ਆਪਣੇ ਬਿਜ਼ਨਸ ਮਾਈਂਡਡ ਘੱਟ ਹੁੰਦੇ ਨੇ, ਉਹ ਆਪਣਾ ਸੋਚਦੇ ਨੇ ਜ਼ਿਆਦਾਤਰ ਵੀ ਚਲੋ ਦਿਲ ਨਾਲ ਸੋਚਦੇ ਨੇ, ਦਿਮਾਗ ਨਾਲ ਘੱਟ ਸੋਚਦੇ ਨੇ, ਤਾਂ ਘਾਟਾ ਖਾ ਜਾਂਦੇ ਨੇ। ਅਜਿਹੇ ਦੇ ਵਿੱਚ ਹੁਣ ਤੁਹਾਨੂੰ ਇੱਕ ਸਕੀਮ ਦੱਸਣ ਜਾ ਰਿਹਾ ਕਿ ਇਸ ਸਾਲ ਬੰਪਰ ਝਾੜ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਵੱਲੋਂ। ਜਿੰਨੀਆਂ ਕੁ ਵੀ ਕਣਕ ਵੱਢੀਆਂ ਗਈਆਂ ਨੇ, ਫਿਲਹਾਲ ਹਜੇ ਤਾਂ ਕਣਕਾਂ ਨਰਮ ਨੇ ਸਾਡੇ ਏਰੀਏ ਦੇ ਵਿੱਚ, ਖਾਸ ਤੌਰ 'ਤੇ ਮੇਰਾ ਜ਼ਿਲ੍ਹਾ ਰੂਪਨਗਰ ਹੈ ਅਤੇ ਅਜਿਹੇ ਵਿੱਚ ਹਜੇ ਕਣਕ ਤੁਸੀਂ ਦੇਖ ਸਕਦੇ ਹੋ ਵਿੱਚ ਵਿੱਚ ਤੁਹਾਨੂੰ ਬੱਲੀ ਹਜੇ ਹਰੀ ਨਜ਼ਰ ਆਉਂਦੀ ਹੋਵੇਗੀ, ਕਿਉਂਕਿ ਸਾਡੇ ਜਿਹੜੀ ਵੱਲ ਕਣਕਾਂ ਨੇ ਉਹ ਲੇਟ ਬੀਜੀਆਂ ਜਾਂਦੀਆਂ ਨੇ। ਪਰ ਜਿਹੜੇ ਇਲਾਕਿਆਂ ਦੇ ਵਿੱਚ, ਜਿਹੜੇ ਏਰੀਏ ਦੇ ਵਿੱਚ ਕਣਕਾਂ ਬੀਜੀਆਂ ਗਈਆਂ ਨੇ ਪਹਿਲਾਂ, ਉਹਨਾਂ ਵੱਲੋਂ ਇੱਕ ਐਵਰੇਜ ਨਿਕਲੀ ਹੈ ਕਿ 3 ਤੋਂ 4 ਕੁਆਂਟਲ, 4 ਤੋਂ ਕਿਸੇ ਵਿੱਚ 4.25, 3.5, ਇੰਨਾ ਕੁ ਝਾੜ ਜਿਹੜਾ ਹੈ ਉਹ ਵੱਧ ਨਿਕਲਿਆ ਆਮ ਦੇ ਨਾਲੋਂ, ਯਾਨੀ ਕਿ ਪਿਛਲੇ ਸਾਲਾਂ ਨਾਲੋਂ। ਅਤੇ ਇੱਕ ਤਰੀਕੇ ਨਾਲ ਉਹਨੂੰ ਅਸੀਂ ਬੋਨਸ ਮੰਨ ਸਕਦੇ ਹਾਂ, ਠੀਕ ਹੈ ਜੀ। ਅਤੇ ਪਹਿਲੀ ਗੱਲ ਤਾਂ ਹੋ ਗਈ ਝਾੜ ਵਧੀਆ, ਰੱਬ ਕਿਰਪਾ ਰੱਖੇ ਸਾਰੇ ਮੇਰੇ ਕਿਸਾਨ ਵੀਰਾਂ 'ਤੇ, ਸਾਰਿਆਂ ਦਾ ਝਾੜ ਇਸੇ ਤਰੀਕੇ ਨਾਲ ਵਧੀਆ ਆਵੇ, ਸਾਰੇ ਚੰਗੀ ਤਰੀਕੇ ਨਾਲ ਕਮਾਈ ਕਰਨ। ਇੰਨੀ ਮਿਹਨਤ ਕੀਤੀ ਹੈ, 6 ਮਹੀਨੇ ਤੋਂ ਆਪਾਂ ਫਸਲਾਂ ਨੂੰ ਉਡੀਕਦੇ ਹੁੰਦੇ ਹਾਂ, ਚਾਹੇ ਕਣਕ ਹੈ, ਝੋਨਾ ਜਾਂ ਕੋਈ ਵੀ ਹੋਰ ਹੈ, ਐਵਰੇਜ ਨਿਕਲਦੀ ਹੈ 5 ਤੋਂ 6 ਮਹੀਨੇ ਦੀ। ਅਤੇ ਗੱਲ ਕਰਾਂਗੇ ਹਾਲਾਤਾਂ ਦੀ, ਤਾਂ ਹਾਲਾਤ ਫਿਲਹਾਲ ਮੌਸਮ ਮੀਂਹ ਵਾਲਾ ਬਣਿਆ ਹੋਇਆ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਕਈ ਜਗ੍ਹਾ ਕਣਕਾਂ ਗਿਰੀਆਂ ਵੀ ਨੇ, ਕਈ ਨੁਕਸਾਨ ਵੀ ਹੋਇਆ, ਪਰ ਰੱਬ ਮਿਹਰ ਕਰੇ ਸਾਰਿਆਂ ਉੱਪਰ। ਗੱਲ ਕਰਾਂਗੇ ਹੁਣ ਅਸੀਂ ਮੇਨ ਟੋਪਿਕ ਦੇ ਉੱਪਰ, ਕਣਕ ਦਾ ਅਸੀਂ ਕਿਸ ਤਰੀਕੇ ਨਾਲ 1.25 ਲੱਖ ਰੁਪਈਆ, ਇੱਕ 10 ਕਿੱਲੇ ਦੀ ਅਗਰ ਐਵਰੇਜ ਮੰਨ ਲਈਏ ਕਿਸਾਨਾਂ ਦੇ ਕੋਈ ਵੀ ਇੱਕ 10 ਕਿੱਲਾ ਮੰਨੋ, ਚਾਹੇ ਉਹ ਠੇਕੇ 'ਤੇ ਲਈ ਹੋਈ ਹੈ ਚਾਹੇ ਆਪਣੀ ਜ਼ਮੀਨ ਹੈ, ਉਹ ਕਿਸ ਤਰੀਕੇ ਨਾਲ ਬਚਾ ਸਕਦਾ। ਇੱਕ ਮੰਨ ਲਓ ਤੁਸੀਂ ਜਿੰਨੇ ਤੁਹਾਡੇ ਕੋਲ ਕਿੱਲੇ, ਤੁਸੀਂ ਉਸ ਹਿਸਾਬ ਨਾਲ ਭਾਗ ਕਰ ਲਿਓ। ਮੈਂ 10 ਕਿੱਲੇ ਦੇ ਹਿਸਾਬ ਨਾਲ ਇੱਕ ਐਵਰੇਜ ਕੱਢ ਕੇ ਦੱਸ ਰਿਹਾ ਕਿ 4 ਕੁਆਂਟਲ ਅਗਰ ਝਾੜ ਪਿਛਲੇ ਸਾਲਾਂ ਨਾਲੋਂ ਵੱਧ ਹੈ, ਤਾਂ ਤੁਸੀਂ ਕੋਸ਼ਿਸ਼ ਕਰੋ ਅਗਰ ਤੁਸੀਂ 22 ਕੁਆਂਟਲ ਜਾਂ 23 ਕੁਆਂਟਲ ਹੀ ਖੇਤ ਵਿੱਚ ਗਏ, ਉਹ ਆਪਣਾ ਮੰਡੀ ਵਿੱਚ ਲੈ ਕੇ ਜਾਓ, ਬਾਕੀ 3 ਤੋਂ 4 ਕੁਆਂਟਲ ਤੁਸੀਂ ਆਪਣੇ ਕੋਲ ਸਟੋਰ ਕਰ ਲਓ। ਇੱਕ ਕਿੱਲੇ ਪਿੱਛੇ 3 ਤੋਂ 4 ਕੁਆਂਟਲ ਕਰ ਲਈ ਆਪਾਂ ਨੇ, 10 ਕਿੱਲੇ ਪਿੱਛੇ ਉਹ 40 ਕੁਆਂਟਲ ਬਣ ਜਾਂਦੀ ਹੈ, ਜਿੰਨੀ ਕੁ ਕਪੈਸਿਟੀ ਸਾਡੇ ਕੋਲ ਹੁੰਦੀ ਹੈ ਕਿ ਅਸੀਂ 30 ਤੋਂ 40 ਕੁਆਂਟਲ ਆਰਾਮ ਨਾਲ ਸਟੋਰ ਕਰ ਸਕਦੇ ਹਾਂ। ਕਿਉਂਕਿ ਇਸ ਵਾਰ ਆਫ ਸੀਜ਼ਨ ਜਦੋਂ ਹੋ ਜਾਂਦਾ ਹੈ, ਜਦੋਂ ਕਣਕ ਦੀ ਬਿਜਾਈ ਦਾ ਸਮਾਂ ਹੁੰਦਾ ਹੈ, ਉਹਨਾਂ ਦਿਨਾਂ ਤੋਂ ਲੈ ਕੇ ਕਣਕ ਦੀ ਵਾਢੀ ਤੋਂ ਪਹਿਲਾਂ, ਮਤਲਬ ਫਰਵਰੀ ਮਹੀਨੇ ਤੱਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਣਕ ਦਾ ਰੇਟ ਪੀਕ 'ਤੇ ਪਹੁੰਚ ਜਾਂਦਾ ਹੈ, ਕਿਉਂਕਿ ਅਪ੍ਰੈਲ ਦੇ ਵਿੱਚ ਅਵੇਲੇਬਿਲਟੀ ਹੋ ਜਾਂਦੀ ਹੈ, ਮਾਰਚ ਵਿੱਚ ਵੀ ਅਵੇਲੇਬਿਲਟੀ ਕਣਕ ਦੀ ਹੋ ਜਾਂਦੀ ਹੈ, ਕਿਉਂਕਿ ਬਾਕੀ ਸਟੇਟਾਂ ਵਿੱਚ ਕਣਕ ਵੱਢੀ ਜਾਂਦੀ ਹੈ ਅਤੇ ਕਣਕ ਦੀ ਅਵੇਲੇਬਿਲਟੀ ਮਾਰਕੀਟ ਵਿੱਚ ਹੋ ਜਾਂਦੀ ਹੈ। ਪਰ ਜਿਹੜੀ ਕਣਕ ਸਟੋਰ ਕੀਤੀ ਜਾਂਦੀ ਹੈ, ਉਸ ਦੀ ਅਵੇਲੇਬਿਲਟੀ ਸਾਨੂੰ ਅਗਸਤ ਸਤੰਬਰ ਮਹੀਨੇ ਤੋਂ ਬਾਅਦ ਮਾਰਕੀਟ ਵਿੱਚ ਆਉਣੀ ਸ਼ੁਰੂ ਹੁੰਦੀ ਹੈ। ਉਹਨਾਂ ਦਿਨਾਂ ਦੇ ਵਿੱਚ ਚੱਕੀਆਂ ਵਾਲੇ, ਆਪਣੇ ਲੋਕਲ ਆੜ੍ਹਤੀ, ਵਪਾਰੀ ਜਿੰਨੇ ਵੀ ਹੁੰਦੇ ਨੇ, ਉਹ ਰੇਟ ਕਣਕ ਦਾ ਨੋਰਮਲ ਨਾਲੋਂ 700-800 ਵੱਧ ਜਾਂਦਾ। ਤਾਂ ਅਜਿਹੇ ਦੇ ਵਿਚਕਾਰ 2900, 3000 ਤੱਕ ਅਸੀਂ ਦੇਖਿਆ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪਿਛਲੇ ਸਾਲ ਕਣਕ ਬੀਜੀ ਗਈ ਸੀ, ਕਣਕ ਵੱਢੀ ਗਈ ਸੀ, ਉਸ ਦਾ ਆਫ ਸੀਜ਼ਨ ਦੇ ਵਿੱਚ ਪ੍ਰਾਈਜ਼, ਯਾਨੀ ਕਿ ਸਰਦੀਆਂ ਦੇ ਵਿੱਚ 2024 ਅਤੇ 25 ਦੀ ਸਰਦੀਆਂ ਜਿਹੜੀਆਂ ਰਹੀਆਂ ਨੇ ਸਟਾਰਟਿੰਗ ਦੇ ਵਿੱਚ, ਇਹਨਾਂ ਦੇ ਵਿੱਚ ਉਸ ਦਾ ਪ੍ਰਾਈਜ਼ 3000 ਤੱਕ ਗਿਆ ਹੈ, ਠੀਕ ਹੈ ਜੀ। 4 ਕੁਆਂਟਲ ਹੈਗੀ ਹੈ ਤੁਹਾਡੀ, ਠੀਕ ਹੈ ਨਾ, ਉਸ ਹਿਸਾਬ ਨਾਲ ਅਗਰ ਤੁਹਾਡਾ ਮੰਨ ਲਓ 700-800 ਰੁਪਈਆ ਤੁਹਾਨੂੰ ਵੱਧ ਮਿਲਦਾ ਹੈ, ਚਾਹੇ 3000 ਹੋ ਗਿਆ ਇੱਕ ਤਰੀਕੇ ਨਾਲ, ਠੀਕ ਹੈ। ਅਤੇ ਤੁਸੀਂ ਉਹ ਪੈਸਾ ਜਿਹੜੀ ਤੁਸੀਂ ਸਟੋਰ ਕਰੋਗੇ, ਉਹਦੇ ਵਿੱਚੋਂ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਮਤਲਬ ਸਿੱਧੀ ਸਿੱਧੀ ਜਿਹੀ ਗੱਲ ਹੈ, 40 ਕੁ ਤੁਹਾਡੀ ਹੋ ਗਈ ਇੱਕ ਤਰੀਕੇ ਨਾਲ, 40 ਕੁਆਂਟਲ ਤੁਹਾਡੇ ਕੋਲ ਪਈ ਹੈ, ਤੁਸੀਂ 3000 ਨਾਲ ਵੇਚੋਗੇ ਤਾਂ 1.25 ਲੱਖ ਰੁਪਇਆ ਆਰਾਮ ਨਾਲ ਬਣ ਜਾਂਦਾ ਤੁਸੀਂ ਉਹ, ਠੀਕ ਹੈ, ਉਹ ਤੁਸੀਂ ਬਚਾ ਸਕਦੇ ਹੋ। ਜੇ ਤੁਸੀਂ ਮੰਡੀ ਵਿੱਚ ਲਿਜਾਓਗੇ ਤਾਂ ਮੰਡੀ ਵਿੱਚ ਤੁਸੀਂ, ਤੁਹਾਨੂੰ ਸਿੱਧੀ ਜਿਹੀ ਗੱਲ ਹੈ, ਮੰਡੀ ਵਿੱਚ ਲੈ ਕੇ ਜਾਓਗੇ ਤਾਂ ਤੁਹਾਨੂੰ ਉਹਦੇ ਵਿੱਚ ਲੈ ਕੇ ਜਾਣ ਟਰਾਂਸਪੋਰਟ ਦਾ ਖਰਚਾ ਵੀ ਪੈਣਾ ਹੈ, ਠੀਕ ਹੈ ਜੀ। ਪ੍ਰਾਈਸ ਤੁਹਾਨੂੰ ਉਹੀ ਮਿਲਣਾ ਜੋ ਇਸ ਟਾਈਮ ਚੱਲ ਰਿਹਾ ਲਗਭਗ, ਠੀਕ ਹੈ। ਉਹਦੇ ਉੱਪਰ ਤੁਸੀਂ ਲੇਬਰ ਵੀ ਦਿਓਗੇ, ਬੈਠੋਗੇ, ਆਪਣੀ ਦਿਹਾੜੀ ਵੀ ਭੰਨਣੀ ਹੈ ਤੁਸੀਂ। ਪਰ ਕਈ ਕਿਸਾਨ ਵੀਰ ਹੁੰਦੇ ਨੇ ਜਿਹੜੇ ਨਹੀਂ ਇੰਨਾ ਅਫੋਰਡ ਕਰ ਸਕਦੇ ਵੀ ਹਾਂ ਵੀ ਉਹਨਾਂ ਨੂੰ ਖਰਚੇ ਆਪਣੇ ਹਿਸਾਬ ਨਾਲ ਹੁੰਦੇ ਆ, ਕਿਸੇ ਨੇ ਘਰ ਦੇ ਖਰਚੇ ਕਰਨੇ ਆ, ਵਿਆਹ ਹੁੰਦੇ ਆ, ਬੱਚਿਆਂ ਦੇ ਵਿਆਹ ਕਰਨੇ ਹੁੰਦੇ ਆ, ਪਰ ਕਈਆਂ ਨੇ ਠੇਕੇ 'ਤੇ ਜ਼ਮੀਨ ਲਈ ਹੁੰਦੀ ਹੈ, ਉਹਨਾਂ ਦੇ ਪੈਸੇ ਮੋੜਨੇ ਹੁੰਦੇ ਆ। ਪਰ ਤੁਸੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ 40 ਕੁਆਂਟਲ ਹੀ ਰੱਖੋ, ਤੁਸੀਂ 15-20 ਕੁਆਂਟਲ ਇੱਕ ਵਾਰੀ ਰੱਖ ਕੇ ਦੇਖ ਲਓ ਨੋਰਮਲ ਨਾਲੋਂ ਜ਼ਿਆਦਾ। ਤੁਸੀਂ ਅਗਰ 10 ਕੁਆਂਟਲ ਜਾਂ 15 ਕੁਆਂਟਲ ਘਰ ਦੇ ਖਾਣੇ ਵਾਸਤੇ ਰੱਖਦੇ ਹੋ ਜਾਂ 20 ਕੁਆਂਟਲ ਰੱਖਦੇ ਹੋ, ਮਤਲਬ ਤੁਸੀਂ ਉਹਦੇ ਵਿੱਚ 10 ਤੋਂ 15 ਕੁਆਂਟਲ ਹੋਰ ਐਡ ਕਰ ਲਓ ਅਤੇ ਤੁਸੀਂ ਕੋਸ਼ਿਸ਼ ਕਰਕੇ ਦੇਖੋ ਉਹਨੂੰ ਇੱਕ ਸਾਲ ਆਫ ਸੀਜ਼ਨ ਵੇਚਣ ਦੀ। ਨੋਰਮਲ ਸੀਜ਼ਨ ਤਾਂ ਆਪਾਂ ਸਾਰੇ ਵੇਚਦੇ ਹਾਂ, ਮੰਡੀ ਵਿੱਚ ਲੈ ਕੇ ਜਾਂਦੇ ਹਾਂ, ਆੜ੍ਹਤੀ ਕੋਲ ਲੈ ਕੇ ਜਾਂਦੇ ਹਾਂ, ਚੱਕੀਆਂ 'ਤੇ, ਜਿੱਦਾਂ ਵੀ ਤੁਹਾਡੀ ਸੈਟਿੰਗ ਹੈ, ਜਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੇ। ਕਈ ਹੁੰਦਾ ਦੀ ਪਹਿਲੀ ਵਿਕ ਜਾਂਦੀ ਹੈ ਵੀ ਕਣਕ ਤੇਰੀ ਵਧੀਆ ਵੀ ਮੈਨੂੰ ਦੇ ਦੀ, ਵੀ ਮੈਂ ਤਾਂ 50 ਰੁਪਏ ਵੱਧ ਲੈ ਜੀ, ਤੇਰੇ ਖੇਤੋਂ ਚੱਕ ਲਵਾਂਗੇ, ਤੇਰੇ ਘਰ ਤੋਂ ਚੱਕ ਲਵਾਂਗੇ। ਉਹ ਸੀਨ ਵੀ ਤੁਸੀਂ ਕਰ ਸਕਦੇ ਹੋ ਤਾਂ ਕਿ ਤੁਹਾਡਾ ਟਰਾਂਸਪੋਰਟ ਦਾ ਖਰਚਾ, ਆੜ੍ਹਤੀ ਦੇ ਖਰਚੇ ਤੁਹਾਡੇ ਬਚ ਸਕਣ। ਪਰ ਕਈ ਕਿਸਾਨ ਵੀਰ ਹੁੰਦੇ ਨੇ ਜਿਨ੍ਹਾਂ ਜੇ ਫਾਰਮ ਬਣਾਉਣੇ ਹੁੰਦੇ ਨੇ ਅਤੇ ਉਹ ਉਹਨਾਂ ਨੂੰ ਮੰਡੀ ਗੇਰਨੀ ਹੀ ਪੈਂਦੀ ਹੈ, ਉਹ ਇੱਕ ਅਲੱਗ ਟੋਪਿਕ ਹੈ, ਠੀਕ ਹੈ। ਜਿਨ੍ਹਾਂ ਕੋਲ ਸਮਰੱਥਾ ਹੈ, ਠੀਕ ਹੈ, ਉਹਨਾਂ ਦੀ ਮੈਂ ਗੱਲ ਕਰਦਾ ਕਿ ਤੁਸੀਂ ਕੋਸ਼ਿਸ਼ ਕਰਕੇ ਦੇਖੋ, ਅਗਰ ਤੁਹਾਡੇ ਕੋਲ 5 ਕਿੱਲੇ ਵੀ ਹੈਗੇ ਆ, ਤੁਸੀਂ ਅਗਰ 10 ਕੁਆਂਟਲ ਜਾਂ 15 ਕੁਆਂਟਲ ਅਗਰ ਕਣਕ ਕੋਸ਼ਿਸ਼ ਕਰ ਸਕਦੇ ਹੋ ਕਿ, ਠੀਕ ਹੈ ਨਾ, 5 ਕਿੱਲਿਆਂ ਦੇ ਪਿੱਛੇ ਕੁਛ ਨਹੀਂ ਆਉਣਾ, 5 ਕੁ ਕੁਆਂਟਲ ਦਾ ਫਰਕ ਪੈਣਾ ਤੁਹਾਨੂੰ, ਜਾਂ 3 ਕੁਆਂਟਲ, 4 ਕੁਆਂਟਲ, ਤੁਸੀਂ 10 ਕੁਆਂਟਲ ਵੀ ਰੱਖ ਕੇ ਦੇਖ ਲਓ, ਤਾਂ ਤੁਹਾਡਾ ਕਿਤੇ ਨਾ ਕਿਤੇ ਆਫ ਸੀਜ਼ਨ ਦੇ ਵਿੱਚ ਜਦੋਂ ਤੁਹਾਡੀ ਉਹ ਕਮਾਈ ਹੋਵੇਗੀ, ਉਹ ਤੁਹਾਡੀ ਕਮਾਈ ਨੋਰਮਲ ਨਾਲੋਂ ਜ਼ਿਆਦਾ ਹੋਵੇਗੀ, ਤੁਹਾਡੇ ਇੱਕ ਅੱਧੀ ਫਸਲ ਦਾ ਖਰਚਾ ਉਹਦੇ ਵਿੱਚੋਂ ਨਿਕਲ ਜਾਵੇਗਾ। ਅਤੇ ਇਹ ਇੱਕ ਤਰੀਕਾ ਹੈ ਬਿਜ਼ਨਸ ਮਾਈਂਡਡ ਹੋਣ ਦਾ ਵੀ, ਕਿਸਾਨਾਂ ਨੂੰ ਵੀ ਇੱਕ ਸੁਝਾਅ ਹੈ ਵੀ ਥੋੜ੍ਹਾ ਬਹੁਤਾ ਤੁਸੀਂ ਵੀ ਸਟੋਰੇਜ ਵੱਲ ਧਿਆਨ ਦਿਓ, ਥੋੜ੍ਹੀ ਬਹੁਤੀ ਸਟੋਰ ਕਰਕੇ ਰੱਖੋ। ਜਿੱਦਾਂ ਹੁਣ ਅਸੀਂ ਆਮ ਦੀ ਤਰ੍ਹਾਂ ਦੇਖਦੇ ਹਾਂ ਕਿ ਛੋਟੇ ਛੋਟੇ ਜਿਹੜੇ ਕਿਸਾਨ ਨੇ ਸਾਡੇ ਵਰਗੇ, ਜਿਨ੍ਹਾਂ ਕੋਲ 4 ਤੋਂ 5 ਕਿੱਲੇ ਜ਼ਮੀਨ ਹੈ, 3 ਕਿੱਲੇ ਜ਼ਮੀਨ ਹੈ, 1 ਕਿੱਲਾ, 2 ਕਿੱਲੇ ਜ਼ਮੀਨ ਹੈ, ਉਹ ਕਣਕ ਦੇ ਨਾਲ ਨਾਲ ਥੋੜ੍ਹੀ ਬਹੁਤੀ ਸਰ੍ਹੋਂ ਬੀਜਦੇ ਨੇ, ਥੋੜ੍ਹੀ ਬਹੁਤੀ ਫਸਲਾਂ ਲਗਾ ਲੈਂਦੇ, ਸਬਜ਼ੀਆਂ ਲਗਾ ਲੈਂਦੇ ਨੇ, ਤਾਂ ਕਿਤੇ ਨਾ ਕਿਤੇ ਤੁਹਾਡੇ ਦੋ ਚਾਰ ਪੈਸੇ ਉਹਦੇ ਨਾਲ ਹੀ ਬਚਦੇ ਹੈ। ਨਹੀਂ ਤੁਸੀਂ ਮੁੱਲ ਦੀ ਸਬਜ਼ੀ ਖਰੀਦੋਗੇ ਕਿੱਥੇ ਤੁਹਾਨੂੰ, ਤੁਸੀਂ ਘਰ ਦੀ ਅਗਰ ਬੈਂਗਣ ਵੀ ਲਗਾਉਂਦੇ ਹੋ, ਇੱਕ ਭਿੰਡੀਆਂ ਵੀ ਲਗਾਉਂਦੇ ਹੋ, ਤੁਹਾਨੂੰ ਉਹ ਅੱਧ ਮੁੱਲ ਤੋਂ ਵੀ ਥੱਲੇ ਪੈਂਦੀਆਂ ਨੇ। ਅਗਰ ਤੁਸੀਂ ਮਾਰਕੀਟ ਪ੍ਰਾਈਸ ਤੋਂ ਖਰੀਦੋਗੇ, ਤੁਹਾਡੇ ਉਹ 50-100 ਰੁਪਇਆ ਅਗਰ ਦਿਹਾੜੀ ਦੇ ਬਚ ਗਿਆ, ਠੀਕ ਹੈ, ਤੁਹਾਡੇ 3000 ਮਹੀਨੇ ਦਾ ਬਚਾ ਲਿਆ ਤੁਸੀਂ। 3000 ਰੁਪਈਆ ਅਗਰ ਮਹੀਨੇ ਦਾ ਬਚਾਓਗੇ ਤਾਂ ਸਾਲ ਦਾ ਸਬਜ਼ੀ ਪਿੱਛੇ ਤੁਹਾਡਾ 36,000 ਰੁਪਇਆ ਹੋ ਜਾਂਦਾ ਜੀ। ਉਹ 36,000 ਤੁਹਾਡਾ ਕਿਤੇ ਨਾ ਕਿਤੇ ਤੁਹਾਡੀ ਜੇਬ ਵਿੱਚ ਬਚਦਾ ਏ, ਤੁਹਾਡੀ ਸੇਵਿੰਗ ਹੋ ਜਾਂਦੀ ਹੈ। ਤੁਸੀਂ ਉਹਨੂੰ ਕੋਈ ਹੋਰ ਜਗ੍ਹਾ ਇਨਵੈਸਟ ਕਰ ਸਕਦੇ ਹੋ, ਕਿਤੇ ਨਾ ਕਿਤੇ ਤੁਸੀਂ ਆਪਣੀ ਸੇਵਿੰਗ ਕਰ ਸਕਦੇ ਹੋ। ਥੋੜ੍ਹੇ ਬਹੁਤੇ ਕਸ਼ਟ ਝੱਲਣਾ ਪੈਂਦਾ। ਜੇ ਅਗਰ ਕੋਈ ਸੇਵਿੰਗ ਕਰਨੀ ਹੈ, ਘਰ ਦੇ ਵਿੱਚ ਤੁਸੀਂ ਛੋਟੇ ਛੋਟੇ ਕਿਆਰੀਆਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਕਨਾਲ ਜਗ੍ਹਾ ਛੱਡ ਕੇ ਅਗਰ ਉਹਦੇ ਵਿੱਚ ਸਬਜ਼ੀ ਲਗਾ ਲਓਗੇ ਸੀਜ਼ਨਲ, ਤਾਂ ਕਿਤੇ ਨਾ ਕਿਤੇ ਤੁਹਾਡਾ 10, 15, 20 ਹਜ਼ਾਰ ਰੁਪਏ ਸਾਲ ਦਾ ਖਰਚਾ ਬਚ ਜਾਂਦਾ ਹੈ। ਅਜਿਹੇ ਦੇ ਵਿੱਚ ਬਿਜ਼ਨਸ ਮਾਈਂਡਡ ਹੋਣਾ ਸੋਚੋ ਥੋੜ੍ਹਾ ਜਿਹਾ। ਕਣਕ ਨੂੰ ਇਸ ਵਾਰ ਬੰਪਰ ਪ੍ਰਾਈਸ ਨਿਕਲਿਆ, ਬੰਪਰ ਝਾੜ ਨਿਕਲਿਆ, ਤਾਂ ਉਹਦਾ ਥੋੜ੍ਹਾ ਬਹੁਤਾ ਸਟੋਰੇਜ ਕਰੋ ਤਾਂ ਕਿ ਕਿਤੇ ਨਾ ਕਿਤੇ ਕਿਸਾਨ ਵੀਰ ਵੀ ਬਿਜ਼ਨਸ ਮਾਈਂਡਡ ਹੋ ਕੇ ਆਪਣਾ ਫਾਇਦਾ ਚੱਕ ਸਕਣ। ਨਹੀਂ ਸਰਕਾਰਾਂ ਨੇ ਤਾਂ ਕਿਤੇ ਨਾ ਕਿਤੇ ਖੂੰਜੇ ਲਾਉਣ ਵਿੱਚ ਕੋਈ ਕਸਰ ਛੱਡੀ ਨਹੀਂ ਹੈਗੀ। ਬਾਕੀ ਅਸੀਂ ਚੈਨਲ YouTube ਵਾਲੇ ਫਾਰਮਰ 'ਤੇ ਬਿਜ਼ਨਸ ਵਾਲੀਆਂ ਇੱਦਾਂ ਦੀ ਜਿਹੜੀ ਕਿਸਾਨਾਂ ਦੇ ਨਾਲ ਸੰਬੰਧਿਤ ਗੱਲਾਂ ਨੇ, ਉਹ ਟੋਪਿਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਨਵੇਂ ਨਵੇਂ ਸਰਕਾਰ ਦੀ ਜਿਹੜੀ ਸਕੀਮਾਂ ਹੁੰਦੀਆਂ ਨੇ, ਉਹ ਵੀ ਲਿਆਉਂਦੇ ਰਹਿੰਦੇ ਆ, ਅਤੇ ਨਿਊਜ਼ ਜਿਹੜੀ ਆਪਣੀ ਮੌਸਮ ਦੇ ਸੰਬੰਧੀ ਹੁੰਦੀ ਹੈ, ਤੁਹਾਨੂੰ ਅਕਸਰ ਹੀ ਦੇਖਣ ਨੂੰ ਮਿਲਦੀ ਹੈ। ਅਤੇ ਇਹ ਸੀਗਾ ਇੱਕ ਛੋਟਾ ਜਿਹਾ ਟੋਪਿਕ, ਤੁਸੀਂ ਕਿਸ ਤਰੀਕੇ ਨਾਲ ਇੱਕ ਐਵਰੇਜ ਦੇ ਹਿਸਾਬ ਨਾਲ 1.25 ਲੱਖ ਰੁਪਈਆ 10 ਕਿੱਲੇ ਦੀ ਐਵਰੇਜ ਪਿੱਛੋਂ ਕੱਢੀ ਜਾਵੇ ਤਾਂ ਤੁਸੀਂ ਬਚਾ ਸਕਦੇ ਹੋ, ਸੇਵਿੰਗ ਕਰ ਸਕਦੇ ਹੋ। ਬਾਕੀ ਕੋਈ ਹੋਰ ਸੁਝਾਅ ਤੁਹਾਡਾ ਹੈ, ਕੋਈ ਕਿਸੇ ਤਰੀਕੇ ਦੇ ਟੌਪਿਕ 'ਤੇ ਵੀਡੀਓ ਲੈਣਾ ਚਾਹੁੰਦੇ ਹੋ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹਿ ਸਕੇ। ਬਾਕੀ ਕਣਕਾਂ ਹਜੇ ਨਰਮ ਨੇ, ਥੋੜ੍ਹਾ ਜਿਹਾ ਦੇਖ ਕੇ ਵੱਢੋ, ਆਪਣਾ ਗੇੜਾ ਰੱਖੋ ਖੇਤ ਦੇ ਵਿੱਚ ਤਾਂ ਕਿ ਤੁਹਾਨੂੰ ਕੋਈ ਕਮੀ ਪੇਸ਼ੀ ਨਾ ਲੱਗੇ, ਕਣਕ ਸਹੀ ਤਰੀਕੇ ਨਾਲ ਤੁਹਾਡੀ ਵੱਢ ਹੋ ਸਕੇ। ਬਾਕੀ ਅਗਲੀ ਜਾਣਕਾਰੀਆਂ ਲੈ ਕੇ ਜਲਦ ਮਿਲਦੇ ਆ। ਧੰਨਵਾਦ ਜੀ।